ਸਤਿ ਸ੍ਰੀ ਅਕਾਲ ਜੀ, VLOG PUNJAB DE channel ਵਿੱਚ ਤੁਹਾਡਾ ਸਵਾਗਤ ਹੈ ਜੀ। ਹੋਰ ਦੱਸੋ ਜੀ, ਕਿਵੇਂ ਹੋ? ਉਮੀਦ ਹੈ ਜੀ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਆਪਾਂ ਲੱਗੇ ਹਾਂ ਅੱਜ ਦੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਜੇ ਤੁਸੀਂ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਅਤੇ ਬਾਕੀ ਜਿਹੜੇ ਆਪਣੀਆਂ ਭੈਣਾਂ ਅਤੇ ਭਰਾ ਚੈਨਲ ਨਾਲ ਜੁੜੇ ਹੋਏ ਆ, ਉਹਨਾਂ ਨੂੰ ਰਿਕੁਐਸਟ ਹੈ ਜੀ, ਆਪਣੀ ਵੀਡੀਓ ਫੁੱਲ ਵਾਚ ਕਰਿਆ ਕਰੋ ਜੀ ਅਤੇ ਵੀਡੀਓ ਨੂੰ ਸਕਿੱਪ ਨਾ ਕਰਿਆ ਕਰੋ ਜੀ। ਅਤੇ ਇਹਦੇ ਕਰਕੇ ਆਪਣੀ ਵੀਡੀਓ ਪੂਰੀ ਦੇਖਿਆ ਕਰੋ ਜੀ। ਲਓ ਜੀ, ਆਪਾਂ ਇੱਥੇ ਗੁੱਡਣ ਲੱਗੇ ਸੀਗੇ, ਮਤਲਬ ਕਿ ਇੱਥੇ ਆਪਾਂ ਪਹਿਲਾਂ ਗੱਠੇ ਲਾਏ ਹੋਏ ਸੀਗੇ, ਗੱਠੇ ਆਪਾਂ ਪੱਟ ਤੇ, ਲਸਣ ਵੀ ਪੱਟਤਾ ਅਤੇ ਹੁਣ ਆਪਾਂ ਇੱਥੇ ਗੁੱਡਾਂਗੇ। ਗੁੱਡ ਕੇ ਅਤੇ ਬਾਕੀ ਇੱਥੇ ਫਿਰ ਆਪਾਂ ਭਿੰਡੀਆਂ ਲਾਵਾਂਗੇ। ਲਓ ਜੀ, ਆਪਾਂ ਉੱਥੇ ਸਾਜਰੇ ਸਾਜਰੇ ਉੱਧਰ ਗੁੱਡਤਾ ਸੀਗਾ, ਕਿਉਂਕਿ ਫਿਰ ਧੁੱਪ ਆ ਜਾਂਦੀ ਆ ਅਤੇ ਬਾਕੀ ਅੱਜ ਤਾਂ ਹਵਾ ਵੀ ਸੋਹਣੀ ਚੱਲਦੀ ਸੀਗੀ ਅਤੇ ਇਹਦੇ ਕਰਕੇ ਫਿਰ ਮੈਂ ਕਿਹਾ ਚੱਲ ਪਹਿਲਾਂ ਉੱਧਰ ਜਾ ਕੇ ਗੁੱਡ ਆਉਂਦੀ ਹਾਂ। ਅਤੇ ਬਾਕੀ ਆਪਾਂ ਭਿੰਡੀਆਂ ਦੇ ਬੀਜ ਜਿਹੜੇ ਨੇ ਉਹ ਲਿਆਂਦੇ ਪਏ ਨੇ। ਹੁਣ ਜਦੋਂ ਮੌਕਾ ਜਿਹਾ ਲੱਗੂਗਾ, ਟਾਈਮ ਲੱਗੂਗਾ, ਫਿਰ ਆਪਾਂ ਭਿੰਡੀਆਂ ਦੇ ਬੀਜ ਲਾ ਦੇਵਾਂਗੇ। ਅਤੇ ਬਾਕੀ ਉੱਧਰ ਨਿਬੜ ਗਿਆ ਸੀ, ਹੁਣ ਆਪਾਂ ਇੱਧਰ ਆ ਗਏ ਸੀਗੇ। ਅਤੇ ਇੱਧਰ ਆਪਾਂ ਹੁਣ ਵੀ ਮਤਲਬ ਕਿ ਝਾੜ ਝੜੀਆ ਮਾੜਾ ਜਿਹਾ ਕਰ ਲਈਏ, ਕਿਉਂਕਿ ਹਨੇਰੀ ਬਹੁਤ ਜ਼ਿਆਦਾ ਆਈ ਸੀਗੀ ਰਾਤ, ਉਹਦੇ ਕਰਕੇ ਮਿੱਟੀ ਮੁੱਟੀ ਜਿਹੀ ਬਹੁਤ ਟਾਕੀਆਂ ਮੋਰੀਆਂ 'ਤੇ ਬਹੁਤ ਜ਼ਿਆਦਾ ਪੈ ਗਈ ਸੀ। ਆਹ ਬਰਾਂਡੇ 'ਚ ਵੀ ਦੇਖੋ ਕੂੜਾ ਹੀ ਕੂੜਾ ਹੋਇਆ ਹੋਇਆ, ਮਿੱਟੀ ਓ ਮਿੱਟੀ ਹੋਈ ਪਈ ਆ, ਬਹੁਤ ਬੁਰਾ ਹਾਲ ਹੋਇਆ ਹੋਇਆ ਪਿਆ। ਇਹਦੇ ਕਰਕੇ ਮੈਂ ਕਿਹਾ ਚੱਲ ਪਹਿਲਾਂ ਵੀ ਰੜਕਾ ਰੁੜਕਾ ਝਾੜੂ ਮਾਰ ਲਈਏ ਅਤੇ ਬਾਕੀ ਰੋਟੀ ਪਾਣੀ ਦਾ ਆਪਾਂ ਫੇਰ ਕਰਾਂਗੇ। ਲਓ ਜੀ, ਉੱਧਰ ਆਪਣਾ ਸੁੰਬਰਨੇ ਦਾ ਨਿਬੜ ਗਿਆ ਸੀਗਾ ਅਤੇ ਸੁੰਬਰ ਕੇ ਪੋਚੇ ਵੀ ਲਾਤੇ ਸੀਗੇ ਅਤੇ ਮੈਂ ਆ ਗਈ ਸੀ ਇੱਧਰ। ਮੈਂ ਫਿਰ ਮੱਝਾਂ ਨਲਾਉਣ ਲੱਗ ਗਈ ਸੀ, ਕਿਉਂਕਿ ਹੁਣ ਲਾਈਟ ਬਹੁਤ ਜ਼ਿਆਦਾ ਹੈਰਾਨ ਕਰਦੀ ਆ ਅਤੇ ਲਾਈਟ ਦੇ ਕੱਟ ਵੀ ਬਹੁਤ ਲੱਗਦੇ ਆ। ਕਈ ਵਾਰੀ ਤਾਂ ਹਵਾ ਤੇਜ਼ ਚੱਲ ਪੈਂਦੀ ਜਦੋਂ, ਫਿਰ ਲਾਈਟ ਜਦੇ ਭੱਜ ਜਾਂਦੀ ਆ। ਚੱਲ ਇੰਨਾ ਸ਼ੁਕਰ ਅੱਜ ਤਾਂ ਲਾਈਟ ਹੈਗੀ ਸੀਗੀ। ਮੈਂ ਕਿਹਾ ਚੱਲ ਵੀ ਮੈਸਾਂ ਨਲਾ ਦੇਵਾਂ, ਕਿਉਂਕਿ ਗਰਮੀ ਬਹੁਤ ਜ਼ਿਆਦਾ ਪੈਂਦੀ ਆ। ਹੁਣ ਮੱਝਾਂ ਨੂੰ ਵੀ ਰੋਜ਼ ਰੋਜ਼ ਨਲਾਉਣਾ ਪੈਂਦਾ ਅਤੇ ਇਹਦੇ ਕਰਕੇ ਵੀ ਲਿਬੜਦੀਆਂ ਵੀ ਬਹੁਤ ਜ਼ਿਆਦਾ ਨੇ ਅਤੇ ਇਹਦੇ ਕਰਕੇ ਚਲੋ ਜੀ ਆਪਾਂ ਹੁਣ ਮੱਝਾਂ ਨੂੰ ਨਲਾ ਲਈਏ।
ਲਓ ਜੀ, ਮੱਝਾਂ ਆਪਾਂ ਨਲ੍ਹਾਤੀਆਂ ਸੀਗੀਆਂ ਅਤੇ ਬਾਕੀ ਇਹ ਆਹ ਟਾਈਮ ਹੈਗਾ ਜੀ 3, 3:30 ਵਜੇ ਦਾ ਟਾਈਮ ਹੈ ਜੀ। ਹੁਣ ਆਪਾਂ ਲੱਗ ਗਏ ਸੀਗੇ ਮੱਝਾਂ ਨੂੰ ਸੰਨੀ ਕਰਨ, ਕਿਉਂਕਿ ਹੁਣ ਹਰਿਆਈ ਹੈ ਨਹੀਂ ਗੀ ਅਤੇ ਬਰਸੀਨ ਹੈ ਨਹੀਂ, ਉਹਦੇ ਕਰਕੇ ਆਪਾਂ ਹੁਣ ਸੰਨੀ ਕਰਿਆ ਕਰਾਂਗੇ। ਅਤੇ ਬਾਕੀ ਜਿਹੜੇ ਮੇਰੇ ਭੈਣ ਭਰਾ ਵੀ ਨਵੇਂ ਸਬਸਕ੍ਰਾਈਬਰ ਜੁੜੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਬਹੁਤ ਜ਼ਿਆਦਾ ਸਪੋਰਟ ਕਰਦੇ ਹੋ। ਬਾਕੀ ਜਿਹੜੇ ਪਹਿਲੇ ਆਪਣੇ ਸਬਸਕ੍ਰਾਈਬਰ ਆਪਣੇ ਨਾਲ ਜੁੜੇ ਹੋਏ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਲਓ ਜੀ, ਉੱਧਰ ਆਪਾਂ ਸੰਨੀ ਦਾ ਨਿਬੇੜਤਾ ਸੀਗਾ ਅਤੇ ਬਾਕੀ ਹੁਣ ਹੈਗਾ ਜੀ ਸ਼ਾਮ ਦਾ ਟਾਈਮ। ਹੁਣ ਆਪਾਂ ਸ਼ਾਮ ਦਾ ਟਾਈਮ ਆ ਅਤੇ ਆਪਾਂ ਹੁਣ ਸਬਜ਼ੀ ਚੀਰ ਲਈਏ। ਚਲੋ ਠੀਕ ਹੈ ਜੀ, ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ, ਮਿਲਦੇ ਹਾਂ ਅਗਲੇ ਵਲੌਗ ਨਾਲ। ਧੰਨਵਾਦ ਜੀ।